HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚੇਤਨ ਕਸ਼ਯਪ, ਹਾਜ਼ਰ ਹੋਇਆ ਪ੍ਰੋਗਰਾਮ ਖਾਸ ਮੁਲਾਕਾਤ ਲੈ ਕੇ। ਸੋ ਦੋਸਤੋ, HOSHIARPUR NEWS team ਦੀ ਹਮੇਸ਼ਾ ਹੀ ਪਹਿਲ ਕਦਮੀ ਰਹੀ ਹੈ, ਹਮੇਸ਼ਾ ਕੋਸ਼ਿਸ਼ ਰਹੀ ਹੈ ਕਿਸੇ ਵਿਅਕਤੀ ਵਿਸ਼ੇਸ਼ ਨੂੰ ਜਾਂ ਕਿਸੇ ਵਧੀਆ ਸ਼ਖਸੀਅਤ ਨੂੰ ਸਟੂਡੀਓ ਦੇ ਵਿੱਚ ਬੁਲਾ ਕੇ ਉਹਦੇ ਵਿਚਾਰਾਂ ਤੋਂ, ਉਹਨਾਂ ਨਾਲ ਗੱਲਬਾਤ ਕਰਕੇ ਉਹਦੇ ਵਿਚਾਰਾਂ ਤੋਂ ਆਪਣੇ ਦਰਸ਼ਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕੇ। ਸੋ ਐਸੇ ਪ੍ਰੋਗਰਾਮ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ HOSHIARPUR NEWS ਦੇ ਦਫ਼ਤਰ 'ਚ ਪਹੁੰਚੇ ਨੇ Astrologer ਪ੍ਰੋਫੈਸਰ ਰਾਜੀਵ ਮੋਦਗਿੱਲ ਜੀ, ਜੋ ਕਿ ਨਾ ਕੇਵਲ ਇਕੱਲੇ ਹੁਸ਼ਿਆਰਪੁਰ ਜਾਂ ਪੰਜਾਬ 'ਚ ਹੀ ਬਲਕਿ ਆਪਣੇ ਦੇਸ਼ ਦੇ ਨਾਲ-ਨਾਲ ਵਿਦੇਸ਼ਾਂ ਦੇ ਵਿੱਚ ਵੀ ਐਸਟ੍ਰੋਲੋਜੀ ਦੇ ਖੇਤਰ 'ਚ ਮਹੱਤਵਪੂਰਨ ਭੂਮਿਕਾਵਾਂ ਨਿਭਾ ਚੁੱਕੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ HOSHIARPUR NEWS studio 'ਚ।
ਬਹੁਤ ਬਹੁਤ thank you Kashyap ਜੀ, ਤੁਸੀਂ ਆਪਣੇ ਸਟੂਡੀਓ 'ਚ ਮੈਨੂੰ ਟਾਈਮ ਦਿੱਤਾ।
ਸਭ ਤੋਂ ਪਹਿਲਾ ਸਵਾਲ ਹੈ ਕਿ ਸਰ, Astrologer ਦੇ ਖੇਤਰ ਦੇ ਵਿੱਚ, ਐਸਟ੍ਰੋਲੋਜੀ ਦੇ ਖੇਤਰ ਵਿੱਚ ਤੁਸੀਂ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹੋ। ਸੋ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਤੁਸੀਂ Astrologer ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਹੋ ਤੇ ਕਦੋਂ ਤੁਸੀਂ ਆਪਣੇ ਕਰੀਅਰ ਦੀ ਜਿਹੜੀ ਸ਼ੁਰੂਆਤ ਕੀਤੀ ਹੈ?
ਦੇਖੋ ਕਸ਼ਯਪ ਜੀ, ਸਭ ਤੋਂ ਪਹਿਲਾਂ 2005 ਦੇ ਵਿੱਚ ਐਸਟ੍ਰੋਲੋਜੀ ਜਿਹੜੀ ਲਾਈਨ ਹੈ, ਡਾਕਟਰ HS Rawat ਜੀ ਦੇ ਆਪਣੇ ਡਾਇਰੈਕਟਰ ਮਹਾਰਿਸ਼ੀ ਪਰਾਸ਼ਰ ਇੰਸਟੀਚਿਊਟ ਨਿਊ ਦਿੱਲੀ ਤੋਂ, ਉਹਨਾਂ ਕੋਲ ਮੈਂ ਡਿਗਰੀ ਲਈ ਹੈ। ਉਸ ਤੋਂ ਬਾਅਦ ਮੈਂ ਕੇਪੀ ਦੀ ਡਿਗਰੀ ਲਈ ਆ, ਉਹ ਵੀ ਡਾਕਟਰ HS Rawat ਕੋਲ। ਮਹਾਵਾਸਤੂ ਦੀ ਡਿਗਰੀ ਲਈ ਹੈ ਜੀ ਆਪਣੇ ਲੁਧਿਆਣੇ ਵਨੀਤ ਗਰਗ ਜੀ ਕੋਲ। ਉਸ ਤੋਂ ਬਾਅਦ ਆਪਣੇ ਖੁਸ਼ਦੀਪ ਬਾਂਸਲ ਨੇ, ਫਾਊਂਡਰ ਨੇ ਆਪਣੇ ਮਹਾਵਾਸਤੂ ਦੇ, ਉਹਨਾਂ ਕੋਲ ਡਿਗਰੀ। ਮੀਨਸ ਜਿੰਨੀਆਂ ਓਕਲਟ ਸਾਇੰਸਿਸ ਨੇ, ਐਸਟ੍ਰੋਲੋਜੀ ਹੋਈ, ਨਿਊਮਰੋਲੋਜੀ ਹੋਈ, ਕੇਪੀ ਹੋਈ, ਕ੍ਰਿਸ਼ਨਾ ਪੰਦਤੀ ਜਿਹਨੂੰ ਕਹਿੰਦੇ ਆਪਾਂ, ਆਪਣੀ ਲੋਸ਼ੋ ਗ੍ਰਿਡ ਹੋਈ, ਨਿਊਮਰੋਲੋਜੀ ਹੋਈ, ਇਹਨਾਂ ਸਾਰਿਆਂ ਦੀ ਡਿਗਰੀ ਲੈ ਕੇ ਉਹਨਾਂ ਦੀ 7-8 ਸਾਲ ਫਿਰ ਮੈਂ ਰਿਸਰਚ ਕੀਤੀ ਆ, ਐਨਾਲਿਸਿਸ ਕੀਤਾ ਵਾ। ਹੁਣ ਮੈਂ ਐਸਟ੍ਰੋ ਪੁਆਇੰਟ ਇੰਸਟੀਚਿਊਟ ਚਲਾ ਰਿਹਾ ਜੀ ਟਾਂਡਾ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ। ਉਹਨੂੰ ਚਲਾਉਂਦੇ ਨੂੰ ਮੈਨੂੰ 8-9 ਸਾਲ ਹੋ ਚੁੱਕੇ ਨੇ ਔਰ ਮੈਂ ਸਟੂਡੈਂਟਸ ਨੂੰ ਸਿਖਾ ਵੀ ਰਿਹਾ ਵਾਂ, ਜਿੰਨੇ ਅਲੱਗ-ਅਲੱਗ ਆਪਣੇ ਸਾਇੰਸਿਸ ਨੇ, ਜਿਹਨੇ ਐਸਟ੍ਰੋਲੋਜੀ ਸਿੱਖਣੀ ਆ, ਨਿਊਮਰੋਲੋਜੀ ਸਿੱਖਣੀ ਆ, ਜੋ ਵੀ ਸਿੱਖਣਾ ਉਹਨੂੰ ਮੈਂ ਸਿਖਾ ਵੀ ਰਿਹਾ ਔਰ ਮੈਂ ਨਾਲ ਨਾਲ ਆਪਣੇ ਆਫਿਸ ਵਿੱਚ ਪ੍ਰੈਕਟਿਸ ਵੀ ਕਰ ਰਿਹਾ। ਸਾਰੇ ਮੇਰੇ ਕੋਲ ਕਸਟਮਰ ਵੀ ਆ ਰਹੇ ਨੇ।
ਜੀ ਰਾਜੀਵ ਜੀ, ਇੱਕ ਵੱਡਾ ਸਵਾਲ ਹੈ ਕਿ ਜਦੋਂ ਕਿਸੇ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਜਿਹੜੇ ਜੋਤਿਸ਼ ਵਿੱਦਿਆ ਦੇ ਵਿੱਚ ਯਕੀਨ ਰੱਖਦੇ ਨੇ ਉਹ ਪੰਡਤਾਂ ਕੋਲ ਵੀ ਜਾਂਦੇ ਨੇ, ਜੋਤਿਸ਼ੀਆਂ ਕੋਲ ਜਾਂਦੇ ਨੇ, Astrologer ਕੋਲ ਜਾਂਦੇ ਨੇ। ਸੋ ਕਈ ਵਾਰ ਲੋਕਾਂ ਦਾ ਕਹਿਣਾ ਹੁੰਦਾ ਕਿ ਉਹ ਜਿੰਨੇ ਵੀ Astrologer ਕੋਲ ਜਾਂਦੇ ਨੇ ਤਾਂ ਉਹਨਾਂ ਸਾਰਿਆਂ ਦੀ ਜਿਹੜੀ ਪ੍ਰਤੀਕਿਰਿਆ ਉਹ ਅਲੱਗ-ਅਲੱਗ ਹੁੰਦੀ ਹੈ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕਸ਼ਯਪ ਜੀ, ਇਸ ਤਰ੍ਹਾਂ ਵਾ ਕਿ ਜਿਹੜੀ ਸਾਡੀ ਲਾਈਨ ਹੈ ਜੀ, ਜਿਹੜਾ ਸਾਡਾ ਇੰਸਟੀਚਿਊਟ ਆ, ਅਸੀਂ ਉਹਨੂੰ ਸਾਇੰਟੀਫਿਕ ਟੈਂਡੈਂਸੀ, ਸਾਇੰਟੀਫਿਕ ਵੇ ਦੇ ਨਾਲ ਚਲਾ ਰਹੇ ਹਾਂ, ਕਿਉਂਕਿ ਜਿੰਨੀਆਂ ਵੀ ਓਕਲਟ ਸਾਇੰਸਿਸ ਨੇ ਇਹਨਾਂ ਦਾ ਵੇ ਡਿਫਰੈਂਟ ਹੋ ਸਕਦਾ, ਲੇਕਿਨ ਬੇਸ ਇਹਨਾਂ ਦਾ ਜਿਹੜਾ ਵਾ ਉਹ 360 ਡਿਗਰੀ ਦੇ ਉੱਪਰ ਡਿਪੈਂਡ ਆ। ਚਾਹੇ ਸਾਡੀ ਅਰਥ ਲੈ ਲਓ, ਚਾਹੇ ਸਾਡਾ ਅਸਮਾਨ ਲੈ ਲਓ, ਚਾਹੇ ਸਾਡੀ ਬਾਡੀ ਲੈ ਲਓ, ਚਾਹੇ ਸਾਡੇ 12 ਜ਼ੋਡੀਅਕ ਸਾਈਨ ਲੈ ਲਓ, ਚਾਹੇ ਕੇਪੀ ਲੈ ਲਓ, ਚਾਹੇ ਮਹਾਵਾਸਤੂ ਲੈ ਲਓ, ਇਹ ਸਾਰਿਆਂ ਦੀ ਕੈਲਕੂਲੇਸ਼ਨ ਆਪਾਂ ਕਰਕੇ ਦੇਖੀ ਤਾਂ 360 ਡਿਗਰੀ ਹੈ। ਇਹਨਾਂ ਦੀ ਕੈਲਕੂਲੇਸ਼ਨ ਆਪਾਂ ਸਾਰਿਆਂ ਨੂੰ ਕੰਬਾਈਨਡ ਕਰਕੇ ਰਿਜ਼ਲਟ ਦੇ ਰਹੇ ਹਾਂ, ਪ੍ਰੈਡਿਕਸ਼ਨ ਦੇ ਰਹੇ ਹਾਂ। ਇਹਦੇ ਵਿੱਚ ਕੋਈ ਇਲਿਟਰੇਸੀ ਵਾਲਾ ਕੰਮ, ਕੋਈ ਬਾਬਿਆਂ ਪੰਡਤਾਂ ਵਾਲਾ ਕੰਮ ਕੋਈ ਨਹੀਂ ਹੈਗਾ ਜੀ।
ਸਰ, ਇੱਕ ਹੋਰ ਵੀ ਇੱਥੇ ਵੱਡਾ ਸਵਾਲ ਹੈ ਕਿ ਜਦੋਂ ਇਹ Astrologer ਦੇ ਦੱਸਣ ਮੁਤਾਬਕ ਲੋਕ ਉਪਾਅ ਕਰਦੇ ਨੇ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਉਪਾਅ ਤਾਂ ਉਹਨਾਂ ਦੇ ਦੱਸਣ ਮੁਤਾਬਕ ਕਰਦੇ ਨੇ, ਜਿਹੜੇ ਨਤੀਜੇ ਨੇ ਉਹਨਾਂ ਤੋਂ ਸੰਤੁਸ਼ਟ ਨਹੀਂ ਹੁੰਦੇ। ਇਹਦਾ ਕੀ ਕਾਰਨ ਹੈ? ਇਹਦੇ ਬਾਰੇ ਕੀ ਟਿੱਪਣੀ ਕਰੋਗੇ ਤੁਸੀਂ?
ਕਸ਼ਯਪ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਆ ਕਿ ਸਭ ਤੋਂ ਪਹਿਲਾਂ ਸਾਨੂੰ ਸਾਰੀਆਂ ਜਿੰਨੀ ਵੀ ਓਕਲਟ ਸਾਇੰਸਸ ਹੈ, ਇਹਨਾਂ ਨੂੰ ਕੰਬਾਈਨਡ ਕਰਨਾ ਪੈਂਦਾ। ਜਦੋਂ ਸਾਡੇ ਕੋਲ ਕੋਈ ਕਲਾਇੰਟ ਆਂਦਾ ਵਾ, ਸਭ ਤੋਂ ਪਹਿਲਾਂ ਆਪਾਂ ਉਹਦਾ ਐਸਟ੍ਰੋਲੋਜੀਕਲ ਸਾਰਾ ਚਾਰਟ ਐਨਾਲਿਸਿਸ ਕਰਦੇ ਆ। ਫਿਰ ਉਹਦਾ ਮੈਪ ਕੱਢਿਆ ਜਾਂਦਾ। ਮੈਪ, M for ਮਹਾਦਸ਼ਾ, A for ਅੰਤਰਦਸ਼ਾ, P for ਪ੍ਰਤਿਅੰਤਰ ਦਸ਼ਾ। ਉਹਦਾ ਮੈਪ ਨਿਕਾਲ ਕੇ ਉਸ ਤੋਂ ਬਾਅਦ ਆਪਾਂ D1 ਤੋਂ ਲੈ ਕੇ D60 ਸਾਡੇ ਚਾਰਟ ਹੁੰਦੇ ਆ। ਜਿਹੜਾ ਵੀ ਕਿਸੇ ਕਲਾਇੰਟ ਦਾ ਕੁਐਸਚਨ ਆ, ਜੇ ਤੇ ਪ੍ਰੋਫੈਸ਼ਨ ਦਾ ਵਾ ਤੇ D10 chart check ਕਰਾਂਗੇ, ਜੇ ਉਹਦੀ ਮੈਰਿਜ ਦੀ ਕੋਈ ਪ੍ਰੋਬਲਮ ਆ ਤੇ D9 ਆਪਾਂ ਚਾਰਟ ਚੈੱਕ ਕਰਾਂਗੇ, ਜੇ ਪ੍ਰਾਪਰਟੀ ਕੋਈ ਡਿਸਪਿਊਟ ਦੀ ਪ੍ਰੋਬਲਮ ਆ ਤੇ D4 chart ਆਪਾਂ ਚੈੱਕ ਕਰਾਂਗੇ। ਇਸ ਤਰ੍ਹਾਂ ਡਿਫਰੈਂਟ ਡਿਫਰੈਂਟ ਚਾਰਟ ਹੁੰਦੇ ਆ, ਆਪਾਂ ਉਹਦਾ ਐਨਾਲਿਸਿਸ ਕਰਦੇ ਆ। ਉਸ ਤੋਂ ਬਾਅਦ ਆਪਾਂ ਉਹਨੂੰ ਹੋਰ ਮਾਈਕਰੋਸਕੋਪਿੰਗ ਲੈਵਲ ਤੇ ਜਾਂਦੇ ਆ, ਜਿਹਨੂੰ ਆਪਾਂ KP ਕਹਿੰਦੇ ਆ। ਸਾਡੇ 12 ਜ਼ੋਡੀਐਕ ਸਾਈਨ ਹੁੰਦੇ ਆ, ਠੀਕ ਹੈ ਜੀ। 12 ਜ਼ੋਡੀਐਕ ਸਾਈਨ, 27 ਨਕਸ਼ਤਰ। 27 ਨਕਸ਼ਤਰ ਮੀਨਸ ਇੱਕ ਨਕਸ਼ਤਰ ਦੇ ਬਾਅਦ ਵਿੱਚ ਆਪਾਂ 9 ਪਾਰਟ ਕਰਦੇ ਆ ਉਹਦੇ। 27 ਨਕਸ਼ਤਰ ਦੇ 9 ਪਾਰਟ, ਠੀਕ ਹੈ ਜੀ। ਉਹ 9 ਪਾਰਟ ਸਾਡੇ ਸਬ ਲਾਰਡ ਆਪਾਂ ਕਹਿੰਦੇ ਆ। KP ਜਿਹੜੀ ਆ 27 ਨਕਸ਼ਤਰ, ਉਸ ਤੋਂ ਬਾਅਦ ਇੱਕ ਨਕਸ਼ਤਰ ਦੇ ਜਿਹੜੇ 9 ਪਾਰਟ ਆ, ਉਹਦੀ ਐਨਾਲਿਸਿਸ ਆ। ਇੰਨੇ ਡੀਪ ਆਪਾਂ ਇੰਨੇ ਡੈਪਥ ਵਿੱਚ ਜਾ ਕੇ ਐਨਾਲਿਸਿਸ ਕਰਦੇ ਆ। ਉਸ ਤੋਂ ਬਾਅਦ ਆਪਾਂ ਦੇਖਣਾ ਵਾ ਕਿ ਕਿਸੇ ਦੀ ਫੋਰਨ ਦੀ ਕੋਈ ਪ੍ਰੋਬਲਮ ਆ, ਉਹ ਵਿਦੇਸ਼ ਨਹੀਂ ਬੱਚਾ ਜਾ ਰਿਹਾ, ਉਹਦੀ ਫਿਰ ਆਪਾਂ ਇੱਕ ਫਾਰਮੂਲਾ ਹੁੰਦਾ ਵਾ KP ਦੇ ਵਿੱਚ, ਉਹਨੂੰ ਕਹਿੰਦੇ ਆ 3 9 12, ਥਰਡ, 9th, 12 houses. ਅਗਰ ਉਹਦਾ ਨਕਸ਼ਤਰ ਲਾਰਡ ਇਹ ਸਿਗਨੀਫਾਈ ਕਰ ਰਿਹਾ, ਪ੍ਰੋਮਿਸ ਕਰ ਰਿਹਾ ਵਾ, 3 9 12 ਦੇ ਸਿਗਨੀਫਾਈਸ ਆ ਰਹੇ ਆ, it means ਉਹ ਲੜਕਾ ਬੱਚਾ ਬਾਹਰ ਜਾ ਸਕਦਾ ਵਾ। ਅਗਰ ਉਹਦੀ ਨੈਗੇਸ਼ਨ ਆ ਰਹੀ ਆ ਜਾਂ ਉਹ ਪ੍ਰੋਮਿਸ ਹਾਊਸਿਸ ਨਹੀਂ ਕਰ ਰਹੇ, then ਉਹ ਬੱਚਾ ਬਾਹਰ ਨਹੀਂ ਜਾ ਸਕਦਾ। ਫਿਰ ਆਪਾਂ ਉਹਨੂੰ ਰੈਮਡੀਅਲ ਪਾਰਟ ਦੇ ਵਿੱਚ ਆਣਾ। ਰੈਮਡੀਅਲ ਪਾਰਟ ਕਰਨ ਵਾਸਤੇ ਆਪਾਂ ਨੂੰ ਮਹਾਵਾਸਤੂ ਦੀ ਸਪੋਰਟ ਲੈਣੀ ਪੈਂਦੀ ਹੈ ਜੀ, ਠੀਕ ਹੈ। ਮਹਾਵਾਸਤੂ ਦੀ ਸਪੋਰਟ ਲੈ ਕੇ ਜਿਸ ਤਰ੍ਹਾਂ ਲਾ ਲਓ ਕਿ ਕੰਨਿਆ ਰਾਸ਼ੀ ਆ, 6 ਨੰਬਰ ਰਾਸ਼ੀ ਆ, ਉਹਦੇ ਵਿੱਚ ਰਾਹੂ ਪ੍ਰੋਬਲਮ ਦੇ ਰਿਹਾ। 6 ਨੰਬਰ ਆਪਾਂ ਘਰ ਨੂੰ ਗ੍ਰਿਡ ਕਰਾਂਗੇ, ਉਹਦੇ ਹਾਊਸ ਨੂੰ ਗ੍ਰਿਡ ਕਰਾਂਗੇ, ਹਾਊਸ ਨੂੰ 16 ਜ਼ੋਨਾਂ ਦੇ ਵਿੱਚ ਵੰਡਾਂਗੇ। ਉਸ ਤੋਂ ਬਾਅਦ ਆਪਾਂ 6 ਨੰਬਰ ਰਾਸ਼ੀ ਦਾ ਜ਼ੋਨ ਕੱਢਾਂਗੇ ਕਿਹੜਾ। 6 ਨੰਬਰ ਰਾਸ਼ੀ ਦਾ ਜ਼ੋਨ ਆ ਗਿਆ ਜੀ ਨਾਰਥ। ਨਾਰਥ ਵਿੱਚ ਕਿਹੜਾ ਪਲੈਨਟ ਕੁੰਡਲੀ 'ਚ ਬੈਠਾ? ਜੇ ਰਾਹੂ ਬੈਠਾ ਪਿਆ ਵਾ ਤੇ ਫਿਰ ਉਸ 6 ਨੰਬਰ ਰਾਸ਼ੀ ਦੇ ਵਿੱਚ ਰਾਹੂ ਦਾ ਸਮਾਨ ਆਪਾਂ ਰਿਮੂਵ ਕਰਵਾਵਾਂਗੇ, ਥੋੜਾ ਜਿਹਾ ਰਾਹੂ ਦੀ ਆਪਾਂ ਡੋਨੇਸ਼ਨ ਕਰਵਾਵਾਂਗੇ, then everything will be okay, ਉਹ ਬੱਚਾ ਬਾਹਰ ਜਾ ਸਕਦਾ ਵਾ। ਛੋਟੀ ਛੋਟੀ ਜਿਹੜੀ ਆ ਆਪਣੀ ਰੈਮਡੀਅਲ ਪਾਰਟ ਹੁੰਦੇ ਆ, ਲੇਕਿਨ ਕਰਨਾ ਰਾਈਟ ਵੇ ਦੇ ਅਨੁਸਾਰ ਆ। ਸਾਰੀਆਂ ਜਿੰਨੀਆਂ ਸਾਡੀਆਂ ਸਾਇੰਸਿਸ ਆ, ਉਹਨੂੰ ਕੰਬਾਈਨਡ ਕਰਕੇ ਆਪਾਂ ਰਿਜ਼ਲਟ ਦਵਾਂਗੇ ਤੇ ਫਿਰ ਉਸ ਬੱਚੇ ਦੀ, ਹਰ ਬੰਦੇ ਦੀ, ਹਰ ਕਲਾਇੰਟ ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ ਜੀ।
ਜੀ ਸਰ, ਤੁਹਾਡੇ ਵੱਲੋਂ HOSHIARPUR ਹਲਕੇ ਦੇ ਕਸਬਾ ਟਾਂਡਾ ਉੜਮੁੜ ਵਿਖੇ ਐਸਟਰੋ ਪੁਆਇੰਟ ਇੰਸਟੀਚਿਊਟ ਵੀ ਚਲਾਇਆ ਜਾ ਰਿਹਾ ਹੈ। ਸੋ ਕਿਸ ਸੋਚ ਨਾਲ, ਕਿਸ ਉਦੇਸ਼ ਨਾਲ ਉਹ ਤੁਹਾਡੇ ਵੱਲੋਂ ਇੰਸਟੀਚਿਊਟ ਚਲਾਇਆ ਜਾ ਰਿਹਾ ਹੈ?
ਦੇਖੋ ਜੀ ਕਸ਼ਯਪ ਜੀ, ਗੱਲ ਇਸ ਤਰ੍ਹਾਂ ਵਾ ਕਿ ਆਪਾਂ ਸਾਇੰਟੀਫਿਕ ਵੇ ਦੇ ਨਾਲ ਆਪਣਾ ਇੰਸਟੀਚਿਊਟ ਚਲਾ ਰਹੇ ਹਾਂ ਜੀ। ਮੈਂ ਸਾਰੇ ਬੱਚੇ ਜਿਹੜੇ ਵੀ ਇੰਟਰਸਟਿਡ ਹੈ ਸਿੱਖਣ ਦੇ ਐਸਟ੍ਰੋਲੋਜੀ, ਨਿਊਮਰੋਲੋਜੀ, ਮਹਾਵਾਸਤੂ, ਲੋਸ਼ੋ ਗ੍ਰਿਡ, ਕੇਪੀ, ਜਿਹਨੂੰ ਆਪਾਂ ਡੀਪ ਸਟੱਡੀ ਬੋਲਦੇ ਆ, ਉਹ ਸਾਡੇ ਇੰਸਟੀਚਿਊਟ ਵਿੱਚ ਆ ਕੇ, ਬਟ ਇਹ ਆ ਕਿ ਜਿਹੜੇ ਸਾਇੰਸ ਦੇ ਰਿਲੇਟਡ ਆਪਣੀ ਰੁਚੀ ਰੱਖਦੇ ਆ, ਉਹ ਆਣ ਕੇ ਸਿੱਖ ਸਕਦੇ ਆ। ਇਲਿਟਰੇਸੀ ਵਾਲਾ ਕੰਮ ਸਾਡੇ ਇੰਸਟੀਚਿਊਟ ਦੇ ਵਿੱਚ ਨਹੀਂ ਹੈਗਾ ਜੀ।
ਠੀਕ।
ਹਾਂਜੀ।
ਲਾਸਟ ਸਵਾਲ, ਜੋ ਦਰਸ਼ਕ ਇਸ ਸਮੇਂ ਤੁਹਾਨੂੰ ਦੇਖ ਰਹੇ ਨੇ, ਸਾਡੇ ਵਿਊਅਰਸ਼ਿਪ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਸੇਜ ਸਰ ਇਹੀ ਹੈ ਕਿ ਕੋਈ ਵੀ ਜਿਹੜੇ ਅਨਪੜ੍ਹ ਬਾਬੇ ਆ ਜਾਂ ਇਲਿਟਰੇਟ ਪੰਡਿਤ ਆ, ਉਹਨਾਂ ਕੋਲ ਜਾਣਾ ਤੁਹਾਨੂੰ ਨਹੀਂ ਚਾਹੀਦਾ। ਉਹ ਵੇਸਟ ਆਫ ਮਨੀ ਆ, ਵੇਸਟ ਆਫ ਟਾਈਮ ਆ। ਤੁਸੀਂ ਆ ਕੇ ਮੇਰੇ ਇੰਸਟੀਚਿਊਟ ਦੇ ਵਿੱਚ ਚੈੱਕ ਕਰੋ ਕਿ ਆਪਾਂ ਕਿਹੜੇ ਵੇ ਦੇ ਨਾਲ ਆਪਣਾ ਕੰਮ ਚਲਾ ਰਹੇ ਆ ਔਰ ਕਿੰਨੀ ਫਾਸਟ ਰਿਜ਼ਲਟ ਦੇ ਰਹੇ ਆ ਔਰ ਕਿੰਨੇ ਰਿਜ਼ਲਟ ਐਕੂਰੇਟ ਆ ਰਹੇ ਨੇ। ਇਹ ਤੁਹਾਨੂੰ ਇੱਕ ਵਾਰੀ ਆ ਕੇ ਫਿਰ ਪਤਾ ਲੱਗੇਗਾ।
ਸੋ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਸਨ ਪ੍ਰੋਫੈਸਰ ਰਾਜੀਵ ਮੋਦਗਿੱਲ ਜੀ, ਜਿਨ੍ਹਾਂ ਦੇ ਵਿਚਾਰਾਂ ਤੋਂ ਤੁਹਾਨੂੰ HOSHIARPUR NEWS channel ਵੱਲੋਂ ਜਾਣੂ ਕਰਵਾਇਆ ਗਿਆ ਹੈ ਔਰ ਲੋਕਾਂ ਨੂੰ ਵੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੋ ਅਨਪੜ੍ਹ ਬਾਬੇ ਨੇ ਜਾਂ ਜੋ ਜਿਨ੍ਹਾਂ ਦਾ ਕੰਮ ਧੰਦਾ ਸਿਰਫ ਠੱਗੀ ਠੋਰੀ ਕਰਨਾ, ਉਹਨਾਂ ਤੋਂ ਸੁਚੇਤ ਰਿਹਾ ਜਾਵੇ।